ਜੋ ਧਰਤ ਪੰਜਾਬ ਦੀ ਧਰਤੀ ਹੈ, ਪੀਰਾਂ ਫਕੀਰਾਂ ਦੇਵੀ ਦੇਵਤਾ ਦੀ ਇਹ ਧਰਤੀ ਹੈ, ਜਿੱਥੇ ਬੈਠ ਕੇ ਦੇਵੀ ਦੇਵਤਾ ਨੇ ਤਪ ਕੀਤਾ। ਔਰ ਜਿਸ ਜਗ੍ਹਾ ਦਾ ਅੱਜ ਅਸੀਂ ਉੱਪਰ ਖੜੇ ਆ, ਇਹ ਵਾਲੀ ਜਗ੍ਹਾ ਜਿਹੜਾ ਹੈ ਲੰਗੇ ਆਣਾ, ਜਿਹੜਾ ਪੀਰ ਨਿਗਾਹਾ, ਉਸ ਦਰਬਾਰ ਦੇ ਬਿਲਕੁਲ ਅਸੀਂ ਸਾਹਮਣੇ ਖੜੇ ਆ। ਜ਼ਿਲ੍ਹਾ ਮੋਗਾ ਦਾ ਜਿਹੜਾ ਪਿੰਡ ਲੰਗੇਆਣਾ ਦੇ ਵਿੱਚ ਜਿਹੜਾ ਪੀਰ ਨਿਗਾਹੇ ਦਾ ਜਿਹੜਾ ਦਰਬਾਰ ਬਣਿਆ, ਟੋਟਲ ਚਾਰ ਨਿਗਾਹ ਆ, ਇੱਕ ਪਾਕਿਸਤਾਨ ਮੁਲਤਾਨ ਦੇ ਵਿੱਚ ਔਰ ਇੱਕ ਜਿੱਥੇ ਇਸ ਜਗ੍ਹਾ ਤੇ ਖੜੇ ਆ ਲੰਗੇਆਣਾ ਜ਼ਿਲ੍ਹਾ ਮੋਗਾ ਦੇ ਵਿੱਚ ਪੀਰ ਨਿਗਾਹਾ, ਔਰ ਇੱਕ ਨਵੇਂ ਸ਼ਹਿਰ ਦੇ ਵਿੱਚ ਔਰ ਇੱਕ ਊਨਾ, ਚਾਰ ਨਿਗਾਹੇ ਟੋਟਲ ਨੇ। ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਸਟੇਟਾਂ ਨੇ, ਹਰ ਸਟੇਟ ਤੋਂ ਚੱਲ ਕੇ ਇੱਥੇ ਸੰਗਤ ਆਉਂਦੀ ਏ। ਔਰ ਅੱਜ ਵੀਰਵਾਰ ਦਾ ਜਿਹੜਾ ਦਿਨ ਆ, ਇੱਥੇ ਅਸੀਂ ਆਏ ਹੋਏ ਆ ਔਰ ਪੂਰਾ ਤੁਹਾਨੂੰ ਅੰਦਰ ਦਰਬਾਰ ਦਿਖਾਇਆ ਜਾਏਗਾ ਕਿ ਕਿੱਥੋਂ ਕਿੱਥੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਲੱਖ ਦਾਤਾ ਪੀਰ ਜੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਔਰ ਦੂਸਰੀ ਸਾਈਡ ਸਾਥੀਓ, ਜਿਹੜਾ ਕਿ ਮੇਨ ਗੇਟ ਨਵਾਂ ਬਣਾਇਆ ਜਾ ਰਿਹਾ ਹੈ, ਤੁਹਾਨੂੰ ਦਿਖਾਈ ਜਾਏਗੀ ਇੱਕ ਐਂਟਰੀ ਉਸ ਦਰਬਾਰ ਦੀ, ਉਸ ਮੇਨ ਗੇਟ ਦੀ ਦਿਖਾਈ ਜਾਏਗੀ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ, ਕਿਤੇ ਵੀ ਤੁਸੀਂ ਸਾਨੂੰ ਛੱਡ ਕੇ ਨਹੀਂ ਜਾਣਾ, ਕਿਉਂਕਿ ਤੁਹਾਨੂੰ ਅੱਜ ਲੱਖ ਦਾਤਾ ਪੀਰ ਨਿਗਾਹੇ ਵਾਲੇ ਜਿਹੜਾ ਲੰਗੇ ਆਣ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ ਦਰਬਾਰ ਹੈ, ਉਸ ਦਰਬਾਰ ਦਾ ਤੁਹਾਨੂੰ ਪੂਰੇ ਦਾ ਪੂਰਾ ਲਾਈਵ ਦ੍ਰਿਸ਼ ਦਿਖਾਇਆ ਜਾਏਗਾ, ਕਿੰਨੇ ਸਾਲ ਪੁਰਾਣੀ ਇਹ ਵਾਲੀ ਮਜ਼ਾਰ ਹੈ ਔਰ ਇਸ ਨਿਗਾਹੇ ਦਾ, ਇਸ ਧਰਤੀ ਦਾ ਪੀਰ ਨਿਗਾਹੇ ਦੇ ਨਾਲ ਕੀ ਸੰਬੰਧ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਬਾਬਾ ਜੀ ਦਾ ਜਿਹੜੇ ਇੱਥੇ ਪੀਰਾਂ ਦੀ ਚਾਦਰ, ਲੱਡੂ ਦਾ ਪ੍ਰਸ਼ਾਦ, ਤੇਲ ਔਰ ਮੇਨ ਜਿਹੜਾ ਸ਼ੱਕਰ ਦਾ, ਚਣਿਆਂ ਦਾ ਪ੍ਰਸ਼ਾਦ, ਕਾਫੀ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਪੀਰਾਂ ਦੀ ਦਰਗਾਹ ਦੇ ਉੱਤੇ। ਔਰ ਤੁਹਾਨੂੰ ਦੱਸੀਏ, ਜਿਹੜਾ ਕਿ ਜੇਠਾ ਵੀਰਵਾਰ ਹੁੰਦਾ, ਉਸ ਦਿਨ ਕਾਫੀ ਜ਼ਿਆਦਾ ਇੱਥੇ ਭੀੜ ਹੁੰਦੀ ਹੈ, ਕਾਫੀ ਚੱਲ ਕੇ ਸੰਗਤ ਆਉਂਦੀ ਹੈ। ਤੇ ਸਾਥੀਓ, ਤੁਸੀਂ ਦੇਖ ਸਕਦੇ ਜੇ ਜਿਹੜਾ ਕਿ ਲੰਗੇ ਆਂਦੇ ਵਿੱਚ ਜਿਹੜਾ ਨਿਗਾਹ ਦਰਬਾਰ ਬਣਿਆ, ਲੱਖ ਦਾਤਾ ਪੀਰ ਦੀ ਜਿਹੜੀ ਦਰਗਾਹ ਹੈ, ਉਸ ਦਰਗਾਹ ਜਿਹੜੇ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਜਿੱਥੇ ਕਿ ਲਾਈਵ ਦ੍ਰਿਸ਼ ਦਿਖਾਏ ਜਾ ਰਹੇ ਨੇ। ਤੇ ਸਾਥੀਓ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਨੂੰ ਅਸੀਂ ਵੱਧ ਤੋਂ ਵੱਧ ਹੋਰ ਨਵੇਂ ਤੋਂ ਨਵਾਂ ਕੰਟੈਂਟ ਜਿਹੜਾ ਦੇ ਸਕੀਏ। ਤੇ ਸਾਥੀਓ, ਹੁਣ ਤੁਹਾਨੂੰ ਦਿਖਾਇਆ ਜਾ ਰਿਹਾ ਇਸ ਟਾਈਮ ਪੀਰ ਨਿਗਾਹਾ ਲੰਗੇ ਆਣੇ ਦੇ ਵਿੱਚ ਜਿਹੜਾ ਦਰਬਾਰ ਬਣਿਆ ਹੋਇਆ ਹੈ। ਔਰ ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਹਾਂ, ਇਸ ਸਾਈਡ ਦੇਖੋ ਬਾਜ਼ਾਰ ਕਾਫੀ ਜ਼ਿਆਦਾ ਲੰਮੇ ਬਾਜ਼ਾਰ ਇੱਥੇ ਬਣੇ ਹੋਏ ਨੇ। ਸੋ ਸਾਥੀਓ, ਹੁਣ ਤੁਹਾਨੂੰ ਲੰਗੇਆਣਾ ਜਿਹੜਾ ਪੀਰ ਨਿਗਾਹੇ ਵਾਲੇ ਦਾ ਦਰਬਾਰ ਹੈ, ਉਸ ਦਰਬਾਰ ਦੇ ਤੁਹਾਨੂੰ ਕਰਵਾਉਂਦੇ ਆ ਦਰਸ਼ਨ, ਤੇ ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਸਾਥੀਓ, ਤੁਸੀਂ ਦੇਖ ਸਕਦੇ ਜੇ ਜਿਹੜਾ ਕਿ ਇੱਥੇ ਇੱਕ ਜਿਹੜਾ ਵਣ ਦਾ ਬਹੁਤ ਪੁਰਾਣਾ ਇਤਿਹਾਸ ਹੈ, ਹਜ਼ਾਰਾਂ ਸਾਲ ਪੁਰਾਣਾ ਇਹ ਵਾਲਾ ਜਿਹੜਾ ਵਣ ਖੜਾ। ਲੋਕ ਇਸ ਤੇ ਮੋਲੀਆਂ ਧਾਗੇ ਬੰਨ੍ਹ ਕੇ ਆਪੋ ਆਪਣੇ ਜੋ ਵੀ ਸ਼ਰਧਾ ਭਾਵਨਾ ਜੋ ਸੁੱਖਣਾ ਹੁੰਦੀਆਂ ਨੇ, ਉਹ ਮਨੋਕਾਮਨਾ ਪੂਰੀਆਂ ਕਰਦੇ ਨੇ। ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਜੇ ਜਿਹੜੀ ਸੰਗਤ ਬਿਲਕੁਲ ਲਾਈਨ ਦੇ ਵਿੱਚ ਹੋ ਕੇ ਬਾਬਾ ਜੀ ਦੇ ਦਰਬਾਰ ਦੇ ਉੱਪਰ ਆਪਣੀ ਹਾਜ਼ਰੀ ਲਵਾਉਣ ਜਾਂਦੀ ਏ। ਤੁਸੀਂ ਦੇਖ ਸਕਦੇ ਜੇ ਇੱਧਰ ਠੰਡੇ ਮਿੱਠੇ ਪਾਣੀ ਦੀ ਜਿਹੜੀ ਛਬੀਲ ਲਾ ਚੱਲਦੀ ਹੈ। ਗਰਮੀ ਦਾ ਮੌਸਮ ਹੈ ਕਾਫੀ, ਅੱਜ ਜਿਹੜਾ ਟੈਂਪਰੇਚਰ ਹਾਈ ਟੈਂਪਰੇਚਰ ਪੰਜਾਹ ਡਿਗਰੀ ਟੈਂਪਰੇਚਰ ਹੈ, ਫਿਰ ਵੀ ਸੰਗਤ ਜਿਹੜੀ ਇੱਥੇ ਆਪਣੀ ਹਾਜ਼ਰੀ ਲਵਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਜੇ ਇੱਥੇ ਲੱਡੂਆਂ ਦਾ, ਚੂਰਮੇ ਦਾ, ਨਿਆਜ਼ਾਂ ਦਾ ਪ੍ਰਸ਼ਾਦ ਚੜ੍ਹਦਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਕਿ ਪ੍ਰਸ਼ਾਦ ਚੜ੍ਹਦਾ ਹੈ। ਰੋਡ ਦਾ ਪ੍ਰਸ਼ਾਦ ਜਿਹੜਾ ਮੇਨ ਪ੍ਰਸ਼ਾਦ ਇੱਥੇ ਰੋਡ ਦਾ ਮੰਨਿਆ ਜਾਂਦਾ, ਰੋਡ ਦਾ ਪ੍ਰਸ਼ਾਦ ਜਿਹੜਾ ਇੱਥੇ ਲੱਖ ਦਾਤਾ ਪੀਰ ਦੀ ਦਰਗਾਹ ਤੇ ਚੜ੍ਹਦਾ ਹੈ। ਤੇ ਤੁਸੀਂ ਦੇਖ ਸਕਦੇ ਨੇ ਲੱਖ ਦਾਤਾ ਪੀਰ ਦੀ ਜਿਹੜੀ ਦਰਗਾਹ ਦਾ ਜਿਹੜਾ ਮੇਨ ਗੇਟ ਹੈ। ਤੁਹਾਨੂੰ ਦੱਸ ਦਈਏ ਜਿਹੜਾ ਇਹ ਵਾਲਾ ਪੀਰ ਨਿਗਾਹੇ ਵਾਲਾ ਦਾ ਦਰਬਾਰ ਜਿਹੜਾ ਬਾਘੇ ਪੁਰਾਣੇ ਲੰਗੇ ਵਾਲੇ ਪਿੰਡ ਦੇ ਵਿੱਚ ਜਿਹੜਾ ਸਥਿਤ ਹੈ, ਇਹ ਵਾਲਾ ਲੰਗੇ ਵਾਲੇ ਦਰਗਾਹ ਦੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਆ। ਚਿਰਾਗ ਚੱਲਦੇ ਪਏ ਨੇ ਬਾਬਾ ਜੀ ਦੇ ਲੱਖ ਦਾਤਾ ਪੀਰ ਦੇ ਚਿਰਾਗ ਚੱਲਦੇ ਆ, ਜਿਹੜਾ ਕਿ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਇਹਨਾਂ ਦੀ ਕਿਰਪਾ ਅਪਾਰ ਕਿਰਪਾ, ਜਿਹੜੇ ਕਿ ਚਿਰਾਗ ਚੱਲਦੇ ਪਏ ਨੇ। ਉਹ ਚਿਰਾਗ ਤੁਸੀਂ ਦੇਖ ਸਕਦੇ ਜੀ, ਜਿਹੜੇ ਤੇ ਸੰਗਤ ਪਹੁੰਚ ਕੇ ਇੱਥੇ ਆਪੋ ਆਪਣੇ ਮਨੋਕਾਮਨਾ ਪੂਰੀਆਂ ਕਰਦੀ ਹੈ ਔਰ ਚਿਰਾਗਾਂ ਦੇ ਵਿੱਚ ਜਿਹੜੀ ਦੇਖੋ ਸੰਗਤ ਤੇਲ ਪਾ ਰਹੀ ਹੈ। ਦੂਸਰੀ ਸਾਈਡ ਦੇਖ ਸਕਦੇ ਜਿਹੜਾ ਕਿ ਸੰਗਤ ਮੱਥਾ ਟੇਕ ਕੇ ਬੈਠੀ ਹੈ ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਜਿਹੜਾ ਲਾਈਨ ਅਪ ਜਿਹੜਾ ਜਿਹੜਾ ਲਾਈਨ ਅਪ ਹੋ ਕੇ ਲਾਈਨ ਦੇ ਵਿੱਚ ਜਾ ਕੇ ਅੱਜ ਕਾਫੀ ਭੀੜ ਹੈ। ਵੀਰਵਾਰ ਵਾਲਾ ਦਿਨ ਹੈ ਔਰ ਜਿਹੜਾ ਜੇਠਾ ਵੀਰਵਾਰ ਹੁੰਦਾ, ਜੇਠ ਵੀਰਵਾਰ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਇੱਥੇ ਭੀੜ ਹੁੰਦੀ ਹੈ। ਪੂਰੇ ਭਾਰਤ ਦੇ ਵਿੱਚ ਲਗਭਗ ਜਿੰਨੀਆਂ ਵੀ ਸਟੇਟਾਂ ਆਉਂਦੀਆਂ ਨੇ, ਹਰ ਸਟੇਟ ਤੋਂ ਤੋਂ ਇੱਥੇ ਆਣ ਕੇ ਦੀ ਸੰਗਤ ਦਾ ਭਾਰੀ ਰਸ਼ ਹੁੰਦਾ ਹੈ। ਇਸ ਸਾਈਡ ਤੁਸੀਂ ਦੇਖ ਸਕਦੇ ਬਾਬੇ ਭੈਰੋ ਛੜੀਏ ਦਾ ਦਰਬਾਰ ਹੈ। ਦੇਖ ਸਕਦੇ ਬਾਬੇ ਭੈਰੋ ਛੜੀਏ ਦਾ ਜਿਹੜਾ ਇੱਥੇ ਦਰਬਾਰ ਸਥਿਤ ਹੈ ਔਰ ਸੰਗਤ ਜਿਹੜੀ ਇੱਥੇ ਆਣ ਕੇ ਮੱਥਾ ਟੇਕ ਰਹੀ ਹੈ। ਤੇ ਮੇਨ ਦਰਗਾਹ ਜਿਹੜੀ ਬਾਬਾ ਲੱਖ ਦਾਤਾ ਪੀਰ ਦੀ ਤੁਸੀਂ ਦੇਖ ਸਕਦੇ ਜੇ, ਇਸ ਸਾਈਡ ਬਾਬੇ ਭੈਰੋ ਛੜੀਆ ਦਰਬਾਰ ਤੇ ਦੂਸਰੀ ਸਾਈਡ ਜਿਹੜੀ ਮੇਨ ਦਰਗਾਹ ਬਾਬਾ ਲੱਖ ਦਾਤਾ ਪੀਰ ਦੀ, ਜਿੱਥੇ ਕਿ ਸੰਗਤ ਆਣ ਕੇ ਨਿਹਾਲ ਹੁੰਦੀ, ਮਤਲਬ ਬਿਲਕੁਲ ਇਕੱਠ ਕਰਕੇ ਆਪੋ ਆਪਣੀ ਹਾਜ਼ਰੀ ਬਾਬਾ ਜੀ ਦਰਬਾਰ ਤੇ ਲਵਾ ਰਹੀ। ਕੋਸ਼ਿਸ਼ ਕਰਾਂਗੇ ਤੁਹਾਨੂੰ ਦੂਸਰੀ ਸਾਈਡ ਲੈ ਕੇ ਜਾਂਦੇ ਜਿੱਥੇ ਬਾਬਾ ਜੀ ਦੀ ਮਜ਼ਾਰ ਬਣੀ ਹੋਈ ਹੈ। ਤੇ ਵੈਸੇ ਤਾਂ ਇੱਥੇ ਮਨਾਹੀ ਕੀਤੀ ਹੋਈ ਹੈ ਵੀਡੀਓ ਨਹੀਂ ਬਣਾਉਣ ਦੀ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਬਾਰ-ਬਾਰ ਦਾ ਜਿਹੜਾ ਤੁਹਾਨੂੰ ਅਸੀਂ ਰਾਉਂਡ ਦਿਖਾ ਦਈਏ। ਔਰ ਜਿੱਥੇ ਕਿ ਪੀਰਾਂ ਦੀ ਜਿਹੜੀ ਇੱਥੇ ਚਾਦਰ ਚੜ੍ਹਦੀ ਹੈ, ਤੁਸੀਂ ਦੇਖ ਸਕਦੇ ਜੇ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਇੱਥੇ ਚਾਦਰਾਂ ਚੜ੍ਹਦੀਆਂ ਨੇ। ਬਾਬਾ ਜੀ ਦੇ ਮਨੋਕਾਮਨਾ, ਜਦੋਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਆਪੋ ਆਪਣੇ ਜਿਹੜੇ ਕਿ ਸੁੱਖਣਾ ਲਾਹੁਣ ਵਾਸਤੇ ਇੱਥੇ ਸੰਗਤਾਂ ਆਉਂਦੀਆਂ ਨੇ। ਵਾਲਾ ਬਾਬਾ ਮਨਜੀਤ ਸਿੰਘ ਜੀ ਢੋਲੀ, ਜਿਹੜੇ ਕਿ ਇੱਥੇ ਕਾਫੀ ਸਮੇਂ ਤੋਂ ਜਿਹੜਾ ਢੋਲ ਦਾ ਜਿਹੜਾ ਇੱਕ ਸੇਵਾ ਨਿਭਾ ਰਹੇ ਨੇ, ਇਹਨਾਂ ਨਾਲ ਥੋੜ੍ਹੀ ਜਿਹੀ ਜਾਣਕਾਰੀ ਲਵਾਂਗੇ ਇਹ ਵਾਲੀ ਦਰਗਾਹ ਕਦੋਂ ਬਣੀ ਔਰ ਲੱਖ ਦਾਤਾ ਪੀਰ ਜੀ ਦਾ ਇਸ ਜਗ੍ਹਾ ਦੇ ਉੱਤੇ ਆਉਣਾ ਕਿਵੇਂ ਨਿਸ਼ਚਿਤ ਹੋਇਆ ਔਰ ਕੀ ਇਤਿਹਾਸ ਇਸ ਜਗ੍ਹਾ ਦਾ। ਹਾਂਜੀ ਬਾਬਾ ਜੀ, ਬੜਾ ਦੱਸਿਆ ਜੀ, ਕੀ ਜਾਣਕਾਰੀ ਦਿਆ ਅੱਜ ਬੜਾ ਇਸ ਇਤਿਹਾਸ।
ਹਾਂਜੀ, ਇਹ ਜਿਹੜੀ ਬਾਬੇ ਦੀ ਜਗ੍ਹਾ ਪੀਰ ਪਾਤਸ਼ਾਹ ਹੋਏ ਆ, ਇਹ ਸੀਗਾ ਮੈਰਾ ਜੰਗਲ, ਰੋਹੀ ਬਿਆਬਾਨ। ਤੇ ਜਦੋਂ ਬਾਬਾ ਜੀ ਇੱਥੇ ਆਏ ਨਾ, ਇੱਥੇ ਦੋ ਬਜ਼ੁਰਗ ਪਿੰਡੋਂ ਆਉਂਦੇ ਹੁੰਦੇ ਸੀਗੇ। ਇੱਕ ਨਾ ਬੁੱਧੂ ਸ਼ਾਹ ਸੀ, ਇੱਕ ਨਾ ਸਿੱਧੂ ਸੀ। ਜਿਹੜਾ ਬੁੱਧੂ ਸ਼ਾਹ ਸੀ ਉਹਨੂੰ ਦੱਖ- ਦੋ ਅੱਖਾਂ ਤੋਂ ਦੀਂਹਦਾ ਨਹੀਂ ਸੀ। ਜਿਹੜਾ ਸਿੱਧੂ ਸੀ ਉਹਨੂੰ ਇੱਕ ਅੱਖ ਤੋਂ ਦੀਂਹਦਾ ਸੀਗਾ। ਉਹ ਜਦੋਂ ਕਦੇ ਇੱਥੇ ਛੋਲੇ ਛੋਲੇ ਚੱਬ ਕੇ ਗੁਜ਼ਾਰਾ ਕਰਦੇ ਹੁੰਦੇ ਸੀਗੇ, ਤੜਕੇ ਆ ਜਾਣਾ ਪਿੰਡੋਂ, ਆਥਣੇ ਚਲੇ ਜਾਣਾ। ਤੇ ਜਦੋਂ ਲਾਲਾਂ ਵਾਲਾ ਪੀਰ ਆਇਆ ਤੇ ਉਹਨਾਂ ਨੇ ਘੋੜੀ ਦੇ ਪੌੜਾਂ ਦੀ ਆਵਾਜ਼ ਸੁਣੀ। ਉਹ ਕਹਿੰਦੇ ਯਾਰ ਇਹਦਾ ਕੋਈ ਘੋੜੇ ਵਾਲਾ। ਉਹ ਕਹਿੰਦਾ ਸਿੱਧੂ ਕੋਈ ਕਹਿੰਦਾ ਘੋੜੇ ਰੱਖਦੇ। ਬੁੱਧੂ ਕਹਿੰਦਾ ਨਹੀਂ, ਕਹਿੰਦਾ ਇਹ ਤਾਂ ਰੋਜ਼ ਰੋਜ਼ ਹੋਣਗੇ ਇੱਥੇ, ਘੋੜੇ ਕਿੱਥੋਂ ਆਉਣੇ ਆ? ਜਦੋਂ ਪੀਰ ਨੇ ਆ ਕੇ ਫਿਰ ਆਵਾਜ਼ ਦਿੱਤੀ, ਕਹਿੰਦਾ ਇੱਥੇ ਕੋਈ ਹੈ? ਉਹ ਕਹਿੰਦਾ ਜੀ ਹਾਂ ਹੈਗੇ ਆ। ਆਂਹਦਾ ਮੈਨੂੰ ਮੋਗੇ ਦਾ ਰਾਹ ਦੱਸੋ। ਉਹਨੇ ਦੋਨੇ ਅੱਖਾਂ ਦੋਨੇ ਆ, ਮੋਗੇ ਦਾ ਰਾਹ ਕੀ ਦੱਸੀਏ? ਉਹਦੇ ਉੱਠ ਕੇ ਖੜੇ ਹੋ। ਜਦੋਂ ਉੱਠ ਕੇ ਖੜੇ ਹੋਏ, ਉਹਨਾਂ ਕਹਿੰਦਾ ਮੂੰਹ ਤੋਂ ਦੀ ਹੱਥ ਫੇਰੋ। ਜਦੋਂ ਮੂੰਹ ਤੋਂ ਦੀ ਹੱਥ ਫੇਰਿਆ, ਦੋਨਾਂ ਨੂੰ ਦਿਸਣ ਲੱਗ ਗਿਆ, ਚਿਰਾਗਾਂ ਵਾਂਗੂ ਅੱਖਾਂ ਜਾਣ ਲੱਗ ਗਿਆ। ਫਿਰ ਉਹ ਕਹਿੰਦਾ ਮੈਂ ਲਾਲਾਂ ਵਾਲਾ ਲੱਖ ਦਾ ਪੀਰ ਹੈ, ਇੱਥੇ ਤੂੰ ਚਿਰਾਗ ਲਾਇਆ ਕਰੋ, ਨਿਗਾਹਾ ਬਣੂਗਾ। ਉਹ ਕਹਿੰਦੇ ਸਾਡੇ ਕੋਲ ਤਾਂ ਰੋਟੀ ਦੀ ਸਮਾਨ ਨਹੀਂ, ਇੱਥੇ ਆ ਕੇ ਛੋਲੇ ਛੋਲੇ ਖਾ ਜਾਂਦੇ ਆ।
ਕਿੱਥੋਂ ਦੇ ਲੰਗਿਆਣ ਤੇ ਸੀ?
ਲੰਗੇ ਵਾਲੇ ਨੇ, ਲੰਗੇ ਵਾਲੇ ਨੇ।
ਅੱਛਾ।
ਤੇ ਛੋਲੇ ਛੋਲੇ ਖਾ ਜਾਂਦੇ ਤੇ ਘਰੇ ਜਾ ਵੜਦੇ ਆ। ਉਹ ਕਹਿੰਦਾ ਤੁਸੀਂ ਇਉਂ ਕਰੋ, ਚਿਰਾਗ ਲਾਇਆ ਕਰੋ, ਮੈਂ ਮਾਨਸਾ ਮੰਡੀ ਵਾਲੇ ਸਰਦਾਰਾ ਝੁਆਰਦਾ ਜਾ ਕੇ ਉਹਨੂੰ ਹਲਕਾ ਛੁੱਟੂਗਾ, ਉਹਦੇ ਵਿੱਚ ਵੜੂੰਗਾ, ਸੰਗਲ ਲੱਗੇ ਹੋਣਗੇ ਤੇ ਉਹ ਚ ਬੋਲੂੰਗਾ ਵੀ ਉੱਥੋਂ ਦੋ ਬਜ਼ੁਰਗਾਂ ਨੂੰ ਲੈ ਕੇ ਆਓ ਤੇ ਫੇਰ ਠੀਕ ਹੋਊ। ਉਹਦਾ ਹੋਊਗਾ ਮੈਂ, ਤੁਸੀਂ ਡਰਿਓ ਨਾ, ਤੇ ਤੁਸੀਂ ਨਾ ਦੂਜਾ ਸੰਗਲ ਖੋਲ ਕੇ ਜਾ ਕੇ ਘੁੱਟ ਲੈ ਲਿਓ, ਉਹ ਠੀਕ ਹੋ ਜਾਊਗਾ। ਉਹ ਤੁਹਾਨੂੰ ਕਹੂਗਾ, ਸਰਦਾਰ ਕਹਿਣਗੇ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਤੁਸੀਂ ਉਹਨਾਂ ਨੂੰ ਕਹਿਣਾ ਲੰਗਿਆਂ ਨੇ ਨਿਗਾਹਾ ਬਣਾ। ਇਹ ਸੱਤ ਪੀੜ੍ਹੀਆਂ ਹੋ ਗਈਆਂ। ਫਿਰ ਉਹ ਲੰਗਿਆਂ ਨੇ ਨਿਗਾਹਾ ਜਦੋਂ ਬਣਾਇਆ ਉਹਨਾਂ ਨੇ ਸੱਤਾਂ ਪੀੜ੍ਹੀਆਂ, ਅੱਜ ਅੱਜ ਤੋਂ ਸੱਤ ਪੀੜ੍ਹੀਆਂ ਪਹਿਲਾਂ। ਇੱਟਾਂ ਵੀ ਉੱਥੋਂ ਆਈਆਂ, ਨਿੱਕੀ ਇੱਟ ਸੀ।
ਨਹੀਂ, ਇਹ ਅੱਜ ਤੋਂ ਸੱਤ ਪੀੜ੍ਹੀਆਂ ਪਹਿਲਾਂ ਬਣਿਆ ਦਰਬਾਰ, ਪਰ ਲੱਖ ਦਾ ਤਾਂ ਪੀਰ ਤੇ ਹਜ਼ਾਰਾਂ ਸਾਲ ਪਹਿਲਾਂ।
ਅੱਜ ਤੋਂ ਸੱਤ ਪੀੜ੍ਹੀਆਂ। ਉਦੋਂ ਉਹ ਉਹ ਸੌ ਦੋ ਸੌ ਸਾਲ ਪਹਿਲਾਂ ਆਇਆ ਹੋਊਗਾ, ਨਹੀਂ ਉਹ ਥੋੜਾ ਚਿਰ ਹੀ ਪਹਿਲਾਂ ਆਇਆ, ਛੇਤੀ ਬਣਵਾ ਲਿਆ ਸੀ ਦਰਬਾਰ।
ਅੱਛਾ ਅੱਛਾ, ਛੇਤੀ ਬਣ ਗਿਆ। ਤੇ ਕਿੱਥੋਂ ਕਿੱਥੋਂ ਚੱਲ ਕੇ ਸੰਗਤ ਆਉਂਦੀ ਹੈ ਇੱਥੇ ਜੀ?
ਇਹ ਸੰਗਤਾਂ ਯੂਪੀ, ਬਿਹਾਰ, ਬੰਗਾਲ, ਪਾਕਿਸਤਾਨ ਤੱਕ ਵੀ ਆ ਜਾਂਦੀ ਹੈ। ਇਹ ਸਾਰੇ ਹੀ ਆਉਂਦੀ ਸੰਗਤ।
ਮੇਨ ਮੇਲਾ ਜਿਹੜਾ ਵੀਰਵਾਰ ਭਰਦਾ ਹੈ,
ਮੇਨ ਮੇਲਾ ਮੇਲਾ ਭਰਦਾ ਵੱਡਾ ਚੇਤ ਚੌਦੇ ਨਰਾਤਿਆਂ ਦਾ।
ਚੇਤ ਚੌਦੇ। ਠੀਕ ਹੈ।
ਉਹ ਚੌਕੀਆਂ ਲੱਗਦੀਆਂ ਚਾਰ, ਫੇਰ ਲੱਗਦੀਆਂ ਹਾੜ ਤੇ ਜੇਠ, ਇਹ ਚਾਰ ਚਾਰ ਚੌਕੀਆਂ ਲੱਗਦੀਆਂ।
ਪੀਰ ਜੀ ਮਨੋਕਾਮਨਾ ਪੂਰਾ ਕਰਦੇ ਲੋਕਾਂ ਦੀਆਂ ਸੰਗਤਾਂ ਦੀਆਂ?
ਮੈਂ ਨਾ ਜੀ ਜਮਾਂ ਜਿਹੜੀ ਤੂੰ ਸੁੱਖ ਲਈ ਉਹ ਪੂਰੀ ਹੈ, ਪਾਰੀ ਹੈ। ਤੇ ਉਸ ਤੋਂ ਬਾਅਦ ਨੌ ਵਿਸਾਖ ਦਾ ਬਾਬੇ ਦਾ ਜਨਮ ਦਿਨ ਹੁੰਦਾ, ਵਿਸਾਖ।
ਠੀਕ ਹੈ ਜੀ।
ਆਉਣਾ ਉਦੋਂ ਬੜਾ ਇਕੱਠ ਹੁੰਦਾ ਤੇ ਪੀਰ ਦੀ ਚੜ੍ਹਦੀ ਕਲਾ ਹੈ, ਸੰਗਤ ਆਉਂਦੀ ਹੈ ਤੇ ਜੈ ਜੈਕਾਰਾ ਕਰਦੀ ਹੈ। ਜਾਣੀ ਮੈਂ ਇੱਥੋਂ ਦਾ ਜੰਮ ਪਲ।
ਠੀਕ ਬਾਬਾ ਜੀ।
ਹਾਂ।
ਠੀਕ ਬਾਬਾ ਜੀ, ਧੰਨਵਾਦ।
ਜਿਹੜਾ ਬਾਬੇ ਭੈਰੋਂ ਦੇ ਅਸੀਂ ਪੁਜਾਰੀ ਸੀ, ਪਹਿਲਾਂ ਅਸੀਂ ਸੀ, ਹੁਣ ਬਜ਼ੁਰਗ ਚਲੇ ਗਏ ਤੇ ਅਸੀਂ ਸੇਵਾ ਲੈ ਲਈ।
ਠੀਕ ਜੀ।
ਹਾਂ।
ਤੇ ਸਾਥੀਓ, ਤੁਸੀਂ ਦੇਖ ਸਕਦੇ ਮੇਨ ਦਰਬਾਰ ਦੇ ਵਿੱਚ, ਜਿੱਥੇ ਕਿ ਮਾਤਾ ਜੀ ਦਾ ਵੀ ਇੱਥੇ ਦਰਬਾਰ ਬਣਿਆ ਹੋਇਆ। ਕੋਈ ਵੀ ਦੇਵੀ ਦੇਵਤਾ, ਪੀਰ ਫਕੀਰ ਸਭ ਇੱਕ ਨੇ। ਤੇ ਤੁਸੀਂ ਦੇਖ ਸਕਦੇ ਜੇ ਜਿਹੜਾ ਕਿ ਨਿਗਾਹੇ ਵਾਲੇ ਪੀਰ ਦੇ ਦਰਬਾਰ ਦੇ ਵਿੱਚ ਮਾਤਾ ਰਾਣੀ ਜੀ ਦਾ ਵੀ ਜਿਹੜਾ ਇੱਥੇ ਦਰਬਾਰ ਸਜਿਆ ਹੋਇਆ ਔਰ ਲੋਕ ਇੱਥੇ ਆਣ ਕੇ ਸ਼ਰਧਾ ਭਾਵਨਾ ਦੇ ਨਾਲ ਸੁੱਖਣਾ ਸੁੱਖਦੇ ਨੇ ਔਰ ਮਾਤਾ ਰਾਣੀ ਵੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਏ। ਸਾਥੀਓ, ਇਹ ਲਗਭਗ ਦੁਪਹਿਰ ਦਾ ਸਮਾਂ ਏ। ਰਾਤ ਵਾਲੇ ਟਾਈਮ, ਜਿਵੇਂ ਕਿ ਅੱਜ ਵੀਰਵਾਰ ਦਾ ਦਿਨ ਹੈ, ਸ਼ੁਭ ਦਿਨ ਜਿਹੜਾ ਮੰਨਿਆ ਗਿਆ ਵੀਰਵਾਰ ਦਾ ਜਿਹੜਾ, ਇਸ ਦਿਨ ਅੱਜ ਜਿਹੜਾ ਰਾਤ ਨੂੰ ਇੱਥੇ ਲੋਕ ਜਿਨ੍ਹਾਂ ਨੇ ਸੁੱਖਣਾ ਸੁੱਖੀਆਂ ਨੇ ਉਹ ਚੌਂਕੀਆਂ ਵੀ ਭਰਨਗੇ ਔਰ ਪੂਰੀ ਰਾਤ ਜਿਹੜਾ ਇੱਥੇ ਅੱਜ ਦੀਵਾਨ ਵੀ ਸੱਜਣਗੇ। ਤੇ ਉਹ ਬਹੁਤ ਵੱਡਾ ਇਤਿਹਾਸ ਹੈ ਇਸ ਨਿਗਾਹੇ ਪੀਰ ਦਾ। ਜਿਵੇਂ ਬਾਬਾ ਮਨਜੀਤ ਸਿੰਘ ਜੀ ਨੇ ਸਾਨੂੰ ਜਿਵੇਂ ਬਾਬਾ ਮਨਜੀਤ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਇੱਥੇ ਦੋ, ਇੱਕ ਬਾਬਾ ਬੁੱਧੂ, ਇੱਕ ਬੁੱਧ ਸਿੰਘ ਤੇ ਇੱਕ ਸੁੱਧ ਸਿੰਘ ਹੋਇਆ, ਜਿਨ੍ਹਾਂ ਦਾ ਮਿਲਨਸਾਰ ਹੋਇਆ ਬਾਬਾ ਲੱਖ ਦਾਤਾ ਪੀਰ ਜੀ ਦੇ ਨਾਲ। ਬਹੁਤ ਵੱਡਾ ਇਤਿਹਾਸ ਹੈ ਗੁਰੂਆਂ ਪੀਰਾਂ ਫਕੀਰਾਂ ਦਾ, ਜਿਹੜੇ ਵੀ ਧਰਤੀ ਤੇ ਆਏ ਆ। ਬਹੁਤ ਸ਼ਕਤੀਸ਼ਾਲੀ ਦਰਬਾਰ ਨੇ, ਜਿੱਥੇ ਮਰਜ਼ੀ ਚਲੇ ਜਾਓ, ਲੇਕਿਨ ਸਮਝ ਸੋਚ ਸਾਡੀ ਆਪਣੀ ਧਰਮ ਨੂੰ ਲੈ ਕੇ, ਆਪਣੀ ਆਸਥਾ ਨੂੰ ਲੈ ਕੇ, ਸਾਡੀ ਆਸਥਾ ਕਿੱਥੇ ਬਣੀ ਹੋਈ ਹੈ। ਕਿਸੇ ਵੀ ਦੇਵੀ ਦੇਵਤਾ ਦੇ ਕਿਸੇ ਵੀ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਚਲੇ ਜਾਓ, ਲੇਕਿਨ ਜੇ ਤੁਹਾਡੇ ਅੰਦਰ ਆਸਥਾ ਹੈ ਤੇ ਫਿਰ ਸਭ ਕੁਝ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਇੱਕ ਤੁਹਾਨੂੰ ਦਿਖਾ ਸਕਦੇ ਜਿੱਥੇ ਕਿ ਪੀਰਾਂ ਦਾ ਮੇਨ ਪ੍ਰਸ਼ਾਦ ਜਿਹੜਾ ਕਿ ਇੱਥੇ ਰੋਟ ਦਾ ਪ੍ਰਸ਼ਾਦ ਚੜ੍ਹਦਾ ਹੈ ਔਰ ਜਿਵੇਂ ਵੀ ਕਿਸੇ ਦੀ ਕਿਸੇ ਤਰੀਕੇ ਦੀ ਸੁੱਖਨਾ ਹੁੰਦੀ ਹੈ, ਸੰਗਤ ਆਪਣੇ ਘਰੋਂ ਰੋਟ ਦਾ ਪ੍ਰਸ਼ਾਦ ਬਣਾ ਕੇ ਜਾਂਦੀ ਹੈ। ਤੇ ਸਾਥੀਓ ਸਾਥੀਓ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ। ਜਿਉਂਦੇ ਰਹੋ, ਹੱਸਦੇ ਵਸਦੇ ਰਹੋ।